ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗਉੜੀ ਮਹੱਲਾ ਪੰਜਵਾਂ। ਹਰ ਗੁਣ ਜਪਤ ਕਮਲ ਪ੍ਰਗਾਸੇ, ਹਰ ਸਿਮਰਤ ਤਰਾਸ ਸਭ ਨਾਸੈ। ਹਰ ਗੁਣ ਜਪਤ ਕਮਲ ਪ੍ਰਗਾਸੈ, ਹਰ ਸਿਮਰਤ ਤਰਾਸ ਸਭ ਨਾਸੈ। ਸਾਮਤ ਪੂਰੀ ਜਿਤ ਹਰ ਗੁਣ ਗਾਵੈ, ਵੱਡੇ ਭਾਗ ਸਾਧੂ ਸੰਗ ਪਾਵੈ। ਰਹਾਉ। ਸਾਧ ਸੰਗ ਪਾਈਐ ਨਿਧ ਨਾਮਾ, ਸਾਧ ਸੰਗ ਪੂਰਨ ਸਭ ਕਾਮਾ। ਹਰ ਕੀ ਭਗਤ ਜਨਮ ਪਰਵਾਨ, ਗੁਰ ਕਿਰਪਾ ਤੇ ਨਾਮ ਬਖਾਨ। ਕਹੁ ਨਾਨਕ ਸੋ ਜਨ ਪਰਵਾਨ, ਜਾ ਕੈ ਹਿਰਦੈ ਵਸੈ ਭਗਵਾਨ। ਕਹੁ ਨਾਨਕ ਸੋ ਜਨ ਪਰਵਾਨ, ਜਾ ਕੈ ਹਿਰਦੈ ਵਸੈ ਭਗਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਵਿੱਤਰ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅਪਰੰਪਾਰ ਕਿਰਪਾ ਕੀਤੀ ਹੈ। ਜਿੱਥੇ ਕੀਰਤਨ ਹੋਇਆ ਉੱਥੇ ਆਪਾਂ ਕੁਝ ਸਮੇਂ ਲਈ ਗੁਰ ਸ਼ਬਦ ਦੀ ਵਿਚਾਰ ਸਰਵਣ ਕਰਨੀ ਹੈ, ਕਿਉਂਕਿ ਵਿਚਾਰ ਦੇ ਨਾਲ ਮਨ ਜਿਹੜਾ ਹੈ ਉਹ ਫਿਰ ਟਿਕਿਆ ਰਹਿੰਦਾ ਹੈ ਔਰ ਬੰਦੇ ਨੂੰ ਆਪਣੇ ਗੁਣਾਂ ਔਗਣਾਂ ਬਾਰੇ ਵੀ ਸੋਝੀ ਪ੍ਰਾਪਤ ਹੁੰਦੀ ਹੈ। ਕਈ ਵਾਰੀ ਇਨਸਾਨ ਔਗਣਾਂ ਨੂੰ ਗੁਣ ਸਮਝ ਕੇ ਕਰੀ ਜਾਂਦਾ ਹੈ। ਜਦੋਂ ਫਿਰ ਮਹਾਂਪੁਰਸ਼ਾਂ ਦੀ ਸੰਗਤ 'ਚ ਆ ਕੇ ਬਾਣੀ ਦੀ, ਗ੍ਰੰਥਾਂ ਦੀ ਵਿਚਾਰ ਸਰਵਣ ਕਰੀਏ, ਫਿਰ ਜਿਵੇਂ ਤਰਾਜੂ 'ਚ ਪੈ ਕੇ ਤੋਲ ਦਾ ਪਤਾ ਲੱਗ ਜਾਂਦਾ ਹੈ ਤੇ ਇਨਸਾਨ ਨੂੰ ਆਪਣੇ ਬਾਰੇ ਸੂਝ-ਬੂਝ ਆਉਂਦੀ ਹੈ ਕਿ ਜਿਹੜੇ ਗਲਤ ਕੰਮ ਸੀ ਉਹਨਾਂ ਨੂੰ ਮੈਂ ਨੇਕ ਸਮਝ ਕੇ ਕਰਦਾ ਰਿਹਾ ਤੇ ਜਿਹਦੇ ਨਾਲ ਉਹਦਾ ਜੀਵਨ ਬਰਬਾਦ ਹੋ ਜਾਂਦਾ ਹੈ। ਜਦੋਂ ਫਿਰ ਸੰਗਤ ਕਰਦਾ ਹੈ, ਇਹ ਵੀ ਪਤਾ ਲੱਗਦਾ ਹੈ ਕਿ ਮਨੁੱਖ ਦੇਹ ਜਿਹੜੀ ਹੈ ਉਹ ਕਿਸ ਪ੍ਰਯੋਜਨ ਵਾਸਤੇ ਮਿਲੀ ਹੈ, ਕਿ ਬੜੇ ਭਾਗਾਂ ਦੇ ਨਾਲ ਇਹ ਚੁਰਾਸੀ ਲੱਖ ਜੂਨਾਂ ਦਾ ਬੜਾ ਲੰਬਾ ਗ੍ਰੰਥਕਾਰ ਦੱਸਦੇ ਹਨ ਕਿ ਸਾਢੇ ਸੱਤ ਕਰੋੜ ਸਾਲ ਤੋਂ ਬਾਅਦ ਮਨੁੱਖ ਦੇਹ ਮਿਲਦੀ ਹੈ। ਇੰਨਾ ਲੰਮਾ ਚੱਕਰ ਆ। ਤੇ ਜੇ ਪੌੜੀ ਦਾ ਡੰਡਾ ਹੱਥੋਂ ਨਿਕਲ ਜਾਏ, ਮੁੜ ਕੇ ਫੇਰ ਇਹ ਵਾਰ-ਵਾਰ ਜੂਨਾਂ ਵਿੱਚ ਆਵਾਗਮਨ ਵਿੱਚ ਘੁੰਮਦਾ ਰਹਿੰਦਾ ਹੈ। ਉਹ ਸਮਾਂ ਮੁੜ ਕੇ ਕਦੋਂ ਫੇਰ ਆਏਗਾ। ਤੇ ਹੁਣ ਕੁਦਰਤੀ ਉਹਦੀ ਕਿਰਪਾ ਨਾਲ ਮਨੁੱਖ ਦੇਹ ਮਿਲੀ ਹੈ, ਸਮਾਂ ਮਿਲਿਆ ਤੇ ਸਮੇਂ ਨੂੰ ਸਫਲ ਕਰਨ ਵਾਸਤੇ ਇਹ ਕਾਲ ਦਾ ਜਿਹੜਾ ਚੱਕਰ ਹੈ ਰੁਕਦਾ ਨਹੀਂ, ਇਹ ਚੱਲੀ ਜਾਂਦਾ ਦਿਨ ਰਾਤ ਤੇ ਚੱਲਦਾ ਹੀ ਰਹਿਣਾ ਇਸੇ ਤਰ੍ਹਾਂ।
ਤੇ ਜੇ ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਸੇਵਾ ਸੰਗ ਕਰਾਂਗੇ ਤੇ ਸਮਾਂ ਸਫਲ ਆ। ਤੇ ਹੋਰ ਜਿੰਨੇ ਕੂੜੇ ਵਿਹਾਰ ਆ, ਉਹਨਾਂ ਵਿੱਚ ਇਨਸਾਨ ਲੱਗ ਕੇ ਆਪਣਾ ਜੀਵਨ ਜਿਹੜਾ ਬਰਬਾਦ ਕਰਕੇ ਚਲੇ ਜਾਂਦਾ ਹੈ। ਇਸ ਕਰਕੇ ਮਹਾਰਾਜ ਸਾਨੂੰ ਸਿੱਖਿਆ ਦਿੰਦੇ ਆ, ਸੁਚੇਤ ਕਰਦੇ ਆ। ਸਮੇਂ-ਸਮੇਂ ਨਾਲ ਅਵਤਾਰ ਵੀ ਆਏ, ਮਹਾਂਪੁਰਸ਼ ਵੀ ਆਏ, ਉਹਨਾਂ ਨੇ ਧਰਮ ਸ਼ਾਸਤਰਾਂ ਦੀ ਵੀ ਬਾਣੀ ਦੀ ਰਚਨਾ ਕੀਤੀ, ਆਪਣੇ ਜੀਵਨ ਕਾਲ 'ਚ ਵੀ ਸਿੱਖਿਆ ਦਿੰਦੇ ਰਹੇ। ਤੇ ਕੁਝ ਜਿਹੜੇ ਪ੍ਰੇਮੀ ਸੀ ਉਹਨਾਂ ਨੂੰ ਵੀ ਉਹਨਾਂ ਨੇ ਤਿਆਰ ਕੀਤਾ, ਇਹ ਸਿੱਖਿਆ ਦਾ ਉਪਦੇਸ਼ ਗਾਂਹ ਵੀ ਦਿੰਦੇ ਰਹੋ, ਇਸ ਤਰ੍ਹਾਂ ਪ੍ਰਵਾਹ ਚੱਲਦਾ ਰਹੇ। ਤੇ ਉਹਦੇ ਮੁਤਾਬਕ ਫਿਰ ਜਿਹੜੇ ਸਤਸੰਗੀ ਆ ਉਹਨਾਂ ਨੂੰ ਸੂਝ-ਬੂਝ ਆਉਂਦੀ ਹੈ, ਇਹ ਠੀਕ ਹੈ, ਜਦ ਤੱਕ ਸਰੀਰ ਆ ਆਪਣੀ ਉਪਜੀਵਿਕਾ ਵਾਸਤੇ ਕੋਈ ਨਾ ਕੋਈ ਕਾਰੋਬਾਰ ਕਰਨਾ ਹੈ, ਪਰ ਜੇ ਸਾਰਾ ਜੀਵਨ ਦਾ ਦਾਰੋਮਦਾਰ ਆਪਾਂ ਖਾਣ ਪੀਣ ਪਹਿਨਣ ਵਿੱਚ ਦੁਨੀਆ ਦੇ ਸੁੱਖਾਂ ਆਰਾਮਾਂ 'ਚ ਲਾ ਦਈਏ ਤੇ ਜਿਹੜੇ ਮਤਲਬ ਵਾਸਤੇ ਦੇਹ ਮਿਲੀ ਹੈ ਉਹ ਨਿਸਫਲ ਗਵਾ ਕੇ ਚਲੇ ਜਾਂਦਾ ਹੈ। ਕਿਉਂਕਿ ਪਸ਼ੂ ਪੰਛੀਆਂ ਨੂੰ ਤੇ ਇੰਨੀ ਸੂਝ-ਬੂਝ ਨਹੀਂ, ਮਨੁੱਖ ਨੂੰ ਰੱਬ ਨੇ ਸੋਝੀ ਦਿੱਤੀ ਹੈ। ਇਸ ਕਰਕੇ ਫਿਰ ਉਹ ਧਰਮ ਸ਼ਾਸਤਰਾਂ ਬਾਣੀ ਦੁਆਰਾ ਪਵਿੱਤਰ ਵਿਚਾਰ ਲੈ ਕੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਪਾਣੀ ਕਰਨਾ, ਬਾਣੀ ਪੜ੍ਹਨੀ, ਨਾਮ ਦਾ ਅਭਿਆਸ ਕਰਨਾ, ਸਮੇਂ ਨਾਲ ਆਪਣੀ ਕਿਰਤ ਵੀ ਕਰਨੀ ਔਰ ਸਤਸੰਗਤ ਵੀ ਕਰਨੀ ਹੈ ਤੇ ਬਾਕੀ ਵੀ ਹੋਰ ਜਿੰਨੇ ਪਵਿੱਤਰ ਕਰਮ ਉਹ ਕਰਨੇ ਆ। ਤੇ ਜਿਹੜੇ ਕਰਮਾਂ ਨਾਲ ਜੀਵਨ ਬਰਬਾਦ ਹੁੰਦਾ, ਉਹ ਜਿਹੜੇ ਔਗਣਾਂ ਵਾਲੇ ਕਰਮ ਆ, ਉਹਨਾਂ ਦਾ ਵੀ ਤਿਆਗ ਕਰਨਾ ਹੈ। ਜਿਵੇਂ ਡਾਕਟਰ ਦਵਾਈ ਦਿੰਦਾ ਹੈ ਤੇ ਨਾਲ ਪਥ ਕੁਪਥ ਵੀ ਦੱਸਦਾ ਕਿ ਦਵਾਈ ਤਾਂ ਹੀ ਅਸਰ ਕਰੇਗੀ, ਕੁਪਥ ਜਿਹੜੇ ਨਾ ਖਾਣ ਯੋਗ ਚੀਜ਼ਾਂ ਉਹ ਤਿਆਗਣੀਆਂ ਤੇ ਜਿਹੜੀਆਂ ਖਾਣ ਵਾਲੀਆਂ ਪਥ ਆ ਉਹ ਰੱਖਣੇ। ਇਸ ਤਰ੍ਹਾਂ ਮਹਾਂਪੁਰਸ਼ ਵੀ ਨੂੰ ਦੱਸਦੇ ਆ ਵੀ ਆਹ ਜਿਹੜੀਆਂ ਚੀਜ਼ਾਂ ਇਹ ਔਗਣ ਆ, ਇਹ ਤੇਰੇ ਜੀਵਨ ਨੂੰ ਬਰਬਾਦ ਕਰਨ ਵਾਲੇ, ਇਹ ਸ਼ੁਭ ਗੁਣ ਜਿਹੜੇ ਆ ਤੇਰੇ ਜੀਵਨ ਨੂੰ ਸੁਆਰਨ ਵਾਲੇ ਆ। ਸੋ ਇਸ ਕਰਕੇ ਭਾਵੇਂ ਨਾਮ ਦੀ ਦਵਾਈ ਬੜੀ ਕੀਮਤੀ ਹੈ, ਪਰ ਨਾਲ ਨਾਲ ਇਹ ਵੀ ਧਿਆਨ ਰੱਖਣਾ ਕਿ ਅਸੀਂ ਉਹ ਕੰਮ ਤਾਂ ਨਹੀਂ ਕਰਦੇ ਜਿਹਨੂੰ ਗੁਰੂ ਤੇ ਮਹਾਂਪੁਰਖ ਬਾਣੀ ਰੋਕਦੀ ਹੈ। ਤੇ ਜਿਹੜਿਆਂ ਨੂੰ ਰੋਕਿਆ ਉਹ ਕਰਮ ਤਿਆਗਣੇ, ਜਿਨ੍ਹਾਂ ਨੂੰ ਕਰਨ ਵਾਸਤੇ ਕਿਹਾ ਉਹ ਕਰਨੇ। ਕਿਉਂਕਿ ਜਿਹੜੇ ਕਰਮ ਕਰਨੇ ਯੋਗ ਉਹਨਾਂ ਨੂੰ ਬੇਹਿਤ ਕਰਮ ਕਹਿ ਦਿੰਦੇ ਆ, ਜਿਹੜੇ ਨਹੀਂ ਕਰਨੇ ਯੋਗ ਉਹਨਾਂ ਨੂੰ ਗ੍ਰੰਥਾਂ ਵਾਲੇ ਨਿਸ਼ੇਧ ਕਰਮ ਕਹਿ ਦਿੰਦੇ ਆ, ਉਹ ਤਿਆਗਣੇ ਆ। ਸੋ ਇਸ ਕਰਕੇ ਮਹਾਰਾਜ ਸਾਨੂੰ ਸਿੱਖਿਆ ਦਿੰਦੇ ਹਨ। ਗਉੜੀ ਮਹੱਲਾ ਪੰਜਵਾਂ। ਹਰ ਗੁਣ ਜਪਤ ਕਮਲ ਪ੍ਰਗਾਸੈ।
ਜਦੋਂ ਪਰਮਾਤਮਾ ਨੂੰ ਚੇਤੇ ਕਰਾਂਗੇ, ਉਹਨਾਂ ਦੇ ਗੁਣਾਂ ਨੂੰ ਯਾਦ ਕਰਾਂਗੇ, ਦਿਨ ਰਾਤ ਨਾਮ ਜਪਦੇ ਰਹਾਂਗੇ, ਹਿਰਦਾ ਰੂਪੀ ਜਿਹੜਾ ਕਮਲ ਪ੍ਰਗਾਸ ਹੈ ਉਹ ਖਿੜ ਜਾਂਦਾ। ਕਿਉਂਕਿ ਜਦੋਂ ਬੰਦਾ ਚੰਗਾ ਕੰਮ ਕਰੂਗਾ, ਉਹਦੇ ਅੰਦਰ ਖੁਸ਼ੀ ਦੀ ਲਹਿਰ ਆਉਂਦੀ ਹੈ। ਜਦੋਂ ਪਾਪ ਕਰਮ ਕਰਦਾ ਤੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਹੈ, ਆਤਮਾ ਡਿੱਗਦੀ ਢਹਿੰਦੀ ਰਹਿੰਦੀ ਹੈ। ਇਸ ਕਰਕੇ ਸਾਡੇ ਸਰੀਰ ਵਿੱਚ ਛੇ ਚੱਕਰ ਹੈਗੇ, ਉਹਨਾਂ ਦੇ ਜੁਦੇ ਜੁਦੇ ਰੰਗ ਹੈ, ਜੁਦੇ ਜੁਦੇ ਉਹਨਾਂ ਦੀਆਂ ਪੰਖੜੀਆਂ। ਕਹਿੰਦੇ ਹਰੀ ਦੇ ਗੁਣਾਂ ਨੂੰ ਜਪਦਿਆਂ ਹੋਇਆਂ ਹਿਰਦਾ ਰੂਪੀ ਜਿਹੜਾ ਕਵਲ ਪ੍ਰਗਾਸ ਹੈ ਉਹ ਖਿੜ ਜਾਂਦਾ, ਇਹਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਹਰ ਸਿਮਰਤ ਤਰਾਸ ਸਭ ਨਾਸੈ। ਹਰੀ ਦਾ ਸਿਮਰਨ ਕਰਨਾ, ਜਿੰਨਾ ਤਰਾਸ ਡਰ ਆ ਉਹ ਵੀ ਦੂਰ ਹੋ ਜਾਂਦਾ, ਕਿਉਂਕਿ ਜੋ ਸਾਰਿਆਂ ਵਿੱਚ ਆਪਣੀ ਆਤਮਾ ਦੇਖਣ ਲੱਗ ਜਾਂਦਾ। ਤੇ ਜਦੋਂ ਸਾਰਿਆਂ 'ਚ ਆਪਣਾ ਹੀ ਰੂਪ ਦੇਖਦਾ, ਫਿਰ ਡਰ ਵਾਲੀ ਕੋਈ ਗੱਲ ਰਹਿ ਨਹੀਂ ਜਾਂਦੀ। ਤੇ ਉਹ ਤਾਂ ਫਿਰ ਦੇਖ ਲਓ, ਸ਼ੇਰ ਨੂੰ ਵੀ ਜੱਫੀ ਪਾ ਲੂਗਾ, ਸੱਪ ਨੂੰ ਵੀ ਫੜ ਲਏਗਾ, ਉਹ 'ਚ ਮਨ ਡਰ ਨਹੀਂ ਹੈ। ਤਾਂ ਇਹਨਾਂ 'ਚ ਵੀ ਆਤਮਾ ਰੂਪ ਹੀ ਹੈ। ਤੇ ਬਲਕਿ ਜਿਹੜੇ ਇਹੋ ਜਿਹੇ ਮਹਾਂਪੁਰਖ ਆ, ਉਹਨਾਂ ਦੇ ਸਥਾਨਾਂ 'ਤੇ ਵੀ ਬੜਾ ਪ੍ਰਭਾਵ ਵਧੀਆ ਬਣ ਜਾਂਦਾ। ਸੇ ਸੱਪ ਤੇ ਨੇਲ ਦਾ ਬੈਰ ਆ, ਉਹ ਵੀ ਇਕੱਠੇ ਘੁੰਮਦੇ ਆ। ਬੱਕਰੀ ਤੇ ਬਘਿਆੜ ਦਾ ਆਪਸ ਵਿੱਚ ਵਿਰੋਧ ਹੈ, ਉਹ ਵੀ ਇਕੱਠੇ ਇੱਕ ਘਾਟ 'ਤੇ ਪਾਣੀ ਪੀਂਦੇ ਆ। ਸ਼ੇਰ ਗਊ ਦਾ, ਤੇ ਉੱਥੇ ਉਹ ਵੀ ਵੈਰ ਭਾਵ ਤਿਆਗ ਦਿੰਦੇ ਆ। ਤੇ ਇਸੇ ਤਰ੍ਹਾਂ ਕਿਉਂਕਿ ਉਹ ਭਜਨ ਦਾ ਐਸਾ ਪ੍ਰਭਾਵ ਹੋ ਜਾਂਦਾ ਹੈ। ਇਸ ਤਰ੍ਹਾਂ ਮਨ ਅੰਦਰੋਂ ਵੀ ਦਵੈਸ਼ ਬੁਰਾਈ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਬਾਕੀ ਜਿੱਥੇ ਜਾਓ ਦੁਬਿਧਾ ਦਾ ਵਾਤਾਵਰਨ ਮਿਲੇਗਾ। ਜਿੱਥੇ ਕਿਸੇ ਮਹਾਂਪੁਰਖ ਨੇ ਨਾਮ ਬਾਣੀ ਦਾ ਅਭਿਆਸ ਕੀਤਾ, ਉੱਥੇ ਜਾ ਕੇ ਇਨਸਾਨ ਨੂੰ ਕੋਈ ਸ਼ਾਂਤੀ ਮਿਲਦੀ ਹੈ, ਮਨ ਨੂੰ ਟਿਕਾਅ ਆਉਂਦਾ ਹੈ। ਕਿਉਂਕਿ ਇਸ ਡਾਕਟਰੀ ਤੌਰ 'ਤੇ ਵੀ ਤੁਸੀਂ ਦੇਖ ਲਓ, ਜਿੱਥੇ ਮਲੇਰੀਆ ਦਾ ਮਰੀਜ਼ ਆ ਉੱਥੇ ਰਹੋ ਤੇ ਮਲੇਰੀਆ ਹੋ ਜਾਊਗਾ, ਜਿੱਥੇ ਟਾਈਫਾਈਡ ਆ ਟਾਈਫਾਈਡ ਹੋ ਜਾਊਗਾ। ਜਿੱਥੇ ਆ ਹੁਣ ਪਿੱਛੇ ਜਿਹਾ ਕਰੋਨਾ ਸੀ, ਕਿੰਨਾ ਦੁਨੀਆ 'ਤੇ ਹਾਹਾਕਾਰ ਮਚੀ ਸੀ। ਔਰ ਇਸੇ ਤਰ੍ਹਾਂ ਇੱਥੇ ਤਪਦਕ ਦੇ ਮਰੀਜ਼ ਬਿਮਾਰ ਰਹਿੰਦੇ ਆ, ਤਪਦਕ ਹੋ ਜਾਂਦੀ। ਹੋਰ ਵੀ ਬਿਮਾਰੀਆਂ ਇੱਕ ਦੂਜੇ ਲਾਗ ਨਾ ਹੋ ਜਾਂਦੀਆਂ। ਇਸ ਤਰ੍ਹਾਂ ਜਿਵੇਂ ਉਹ ਬਿਮਾਰੀਆਂ ਦੇ ਪਰਮਾਣੂ ਜਿਹੜੇ ਆਪਣਾ ਅਸਰ ਪਾਉਂਦੇ ਆ, ਤੇ ਜਿੱਥੇ ਨਾਮ ਬਾਣੀ ਦਾ ਅਭਿਆਸ ਹੁੰਦਾ, ਉੱਥੇ ਦਾ ਵਾਯੂ ਮੰਡਲ ਜਿਹੜਾ ਸ਼ੁੱਧ ਆ, ਉਹ ਵੀ ਮਨ ਤੇ ਪੂਰਾ ਅਸਰ ਪਾਉਂਦਾ। ਰੂੜੀਆਂ ਹੋਣ, ਕੂੜੇ ਦੇ ਢੇਰ ਲੱਗੇ ਹੋਣ, ਉੱਥੇ ਬਦਬੂ ਆਊਗੀ, ਮਨ ਉਚਾਟ ਹੋਊਗਾ ਵੀ ਛੇਤੀ ਚੱਲੀਏ। ਤੇ ਜਿੱਥੇ ਫੁਲਵਾੜੀ ਹੈ, ਸੁਗੰਧੀ ਆਉਂਦੀ ਹੈ, ਤਾਂ ਵੀ ਦਸ ਮਿੰਟ ਬਹਿ ਕੇ ਚੱਲੀਏ, ਕਿੰਨਾ ਸੋਹਣਾ ਵਾਯੂ ਮੰਡਲ ਹੈ। ਸੋ ਇਸ ਵਾਸਤੇ ਅੱਜ ਕੱਲ੍ਹ ਡਾਕਟਰ ਵੀ ਕਈ ਕਿ ਫਲਾਨੇ ਵੀ ਕਸ਼ਮੀਰ 'ਚ ਜਗ੍ਹਾ, ਉੱਥੇ ਜਾਓ, ਕੁਛ ਚਿਰ ਰਹੋ, ਤੁਹਾਡਾ ਰੋਗ ਹਟ ਜਾਊਗਾ। ਭਾਵ ਉੱਥੇ ਦੀ ਜਿਹੜੀ ਉਹ ਸ਼ੁੱਧ ਹਵਾ, ਪਵਿੱਤਰ ਹਵਾ, ਉਹ ਵੀ ਸਰੀਰ ਦੇ ਉੱਤੇ, ਮਨ ਦੇ ਉੱਤੇ ਵੀ ਆਪਣਾ ਬੜਾ ਅਸਰ ਪਾਉਂਦੀ ਹੈ। ਸੋ ਜਿੱਥੇ ਗੰਦੇ ਪਰਮਾਣੂ ਆ, ਉਹਦਾ ਵੀ ਸਰੀਰਾਂ ਦੇ ਉੱਤੇ ਪ੍ਰਭਾਵ ਗਲਤ ਜਿਹੜਾ ਪੈਂਦਾ ਹੈ। ਇਸ ਕਰਕੇ ਦੱਸਦੇ ਹਰ ਸਿਮਰਤ, ਹਰੀ ਦਾ ਸਿਮਰਨ ਕਰਨੇ ਨਾਲ ਤਰਾਸ ਸਭ ਨਾਸੇ, ਸਾਰਾ ਡਰ ਜਿਹੜਾ ਦੂਰ ਹੋ ਜਾਂਦਾ। ਸਾ ਮਤ ਪੂਰੀ ਜਿਤ ਹਰ ਗੁਣ ਗਾਵੇ। ਕਹਿੰਦੇ ਅਸਲੀ ਮਤ ਉਹ ਪੂਰੀ ਹੈ। ਉਵੇਂ ਭਾਵੇਂ ਦੁਨੀਆ ਦਾ ਕਿੰਨਾ ਗਿਆਨ ਇਕੱਠਾ ਕਰ ਲਓ, ਫੇਰ ਵੀ ਬੰਦਾ ਅਧੂਰਾ ਹੀ ਹੈ। ਤੇ ਜਿਹੜਾ ਹਰੀ ਦੇ ਗੁਣ ਗਾ ਕੇ ਆਪਣੀ ਆਤਮਾ ਦਾ ਗਿਆਨ ਪ੍ਰਾਪਤ ਕਰ ਲੈਂਦਾ, ਉਹ ਮੁਕੰਮਲ ਗਿਆਨ ਹੈ, ਉਹ ਮਤ ਪੂਰੀ ਹੈ। ਬਾਕੀ ਮਤ ਬੁੱਧੀ ਵੀ ਅਧੂਰੀ ਹੈ। ਜਿਤ ਹਰ ਗੁਣ ਗਾਵੇ, ਜਿਹੜੀ ਬੁੱਧੀ ਨਾਲ ਵਿਚਾਰ ਕਰਕੇ ਹਰੀ ਪਰਮਾਤਮਾ ਦੇ ਗੁਣ ਗਾਏ ਜਾਣ। ਵੱਡੇ ਭਾਗ ਸਾਧੂ ਸੰਗ ਪਾਵੇ। ਵੱਡੇ ਭਾਗ ਹੋਣ ਫਿਰ ਮਹਾਤਮਾ ਜਨਾਂ ਦੀ ਜਿਹੜੀ ਸੰਗਤ ਹੈ ਉਹ ਇਨਸਾਨ ਪ੍ਰਾਪਤ ਕਰਦਾ। ਨਹੀਂ ਤਾਂ ਕਦੇ ਤਾਸਾਂ ਖੇਲਦੇ ਆ, ਜੂਆ ਖੇਲਦੇ ਆ, ਸ਼ਰਾਬਾਂ ਦੇ ਦੌਰ ਚੱਲਦੇ ਆ, ਹੋਰ ਡਾਂਸ, ਨਾਚ, ਮੁਜਰੇ, ਭੰਗੜੇ ਪੈਂਦੇ ਆ, ਨਕਲਾਂ ਹੁੰਦੀਆਂ, ਰਾਸਾਂ ਹੁੰਦੀਆਂ, ਹੋਰ ਕਈ ਤਰ੍ਹਾਂ ਦੀਆਂ ਸੁਸਾਇਟੀਆਂ ਹੈਗੀਆਂ ਜਿੱਥੇ ਜਾ ਕੇ ਮਨ ਸਿਨੇਮਿਆਂ, ਕੱਬਾਂ, ਕਲੱਬਾਂ, ਪੱਬਾਂ 'ਚ ਚੰਚਲ ਹੁੰਦਾ। ਉਹ ਘੜੀ ਦੀ ਘੜੀ ਮੌਜ ਮੇਲਾ ਤਾਂ ਹੋਊ, ਪਰ ਉਹ ਮਨ 'ਤੇ ਪ੍ਰਭਾਵ ਐਸਾ ਪੈਂਦਾ, ਜਿਹੜੀਆਂ ਚੀਜ਼ਾਂ ਮਨ ਨੂੰ ਵਿਗਾੜਦੀਆਂ, ਟਿਕਾਅ ਨੂੰ, ਸ਼ਾਂਤੀ ਨੂੰ ਖਤਮ ਕਰਦੀਆਂ। ਪਰ ਜਿਹੜੇ ਸਾਧੂ ਜਨਾਂ, ਮਹਾਤਮਾ ਜਨਾਂ ਦੀ ਸੰਗਤ ਹੈ, ਵੱਡੇ ਭਾਗ, ਵੱਡਿਆਂ ਭਾਗਾਂ ਨਾਲ ਸਾਧੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਰਹਾਉ। ਸਾਧ ਸੰਗ ਪਾਈਐ ਨਿਧ ਨਾਮ ਨਾਮਾ। ਸਾਧੂ ਜਨਾਂ ਦੀ ਸੰਗਤ ਤੋਂ ਸਾਰੀਆਂ ਨਿਧੀਆਂ, ਰਿੱਧੀਆਂ, ਸਿੱਧੀਆਂ ਦਾ ਖਜ਼ਾਨਾ ਪਰਮੇਸ਼ਰ ਦਾ ਜਿਹੜਾ ਨਾਮ ਹੈ, ਉਹਦੀ ਬਰਕਤ ਪ੍ਰਾਪਤ ਹੁੰਦੀ ਹੈ। ਜਿਸ ਤਰ੍ਹਾਂ ਕਹਿੰਦੇ ਕੋਈ ਰਾਜਾ ਸੀ ਤੇ ਉਹਨੂੰ ਕੁਸ਼ਟ ਦਾ ਰੋਗ ਹੋ ਗਿਆ।
ਬੜੇ ਇਲਾਜ ਉਪਚਾਰ ਕਰਾਏ, ਪਰ ਆਰਾਮ ਨਹੀਂ ਆਉਂਦਾ। ਤੇ ਵੈਦਾਂ ਹਕੀਮਾਂ ਨੇ ਵੀ ਪੂਰਾ ਜ਼ੋਰ ਲਾਇਆ। ਉਹ ਵੀ ਕਈ ਵਾਰੀ ਡਾਕਟਰ ਹਕੀਮ ਜਵਾਬ ਦਿੰਦੇ, ਭਾਈ ਸਾਡੀ ਤਾਂ ਹੁਣ ਬੇਵਾਹ, ਦੇਖ ਲਓ, ਲੈ ਜਾਓ ਘਰੇ। ਪੁੰਨਦਾਨ ਵੀ ਬੜੇ ਕੀਤੇ, ਪਰ ਨਹੀਂ। ਮਹਾਤਮਾ ਕੋਲ ਗਿਆ ਵੀ ਮਹਾਰਾਜ, ਉਹ ਕਹਿੰਦੇ ਵੀ ਤੂੰ ਆਪਣੇ ਖੁਸ਼ ਕਰ ਸੰਗਤ ਨੂੰ। ਉਹਨ ਬ੍ਰਾਹਮਣਾਂ ਨੂੰ ਬੜੇ ਭੰਡਾਰੇ ਦਿੱਤੇ, ਜਗ ਕੀਤੇ, ਹਵਨ ਕਰਾਏ, ਔਰ ਗਾਈਆਂ ਉਹਨਾਂ ਦੇ ਸਿੰਗਾਂ ਤੇ ਸੋਨੇ ਦੀਆਂ ਟੋਪੀਆਂ ਲਾ ਲਾ ਕੇ ਉਹ ਵੀ ਦਾਨ ਕੀਤੀਆਂ, ਆਰਾਮ ਨਹੀਂ ਆਇਆ। ਫਿਰ ਸੰਤਾਂ ਨੂੰ ਕਹਿੰਦਾ ਮਹਾਰਾਜ ਫਿਰ ਇਸ ਤਰ੍ਹਾਂ ਬੜਾ ਧਨ ਵੀ ਖਰਚਿਆ, ਪੁੰਨ ਦਾਨ ਵੀ ਕੀਤਾ, ਆਰਾਮ ਨਹੀਂ ਆਇਆ। ਕਹਿੰਦੇ ਫਿਰ ਤੈਨੂੰ ਪ੍ਰਸੰਨਤਾ ਨਹੀਂ ਮਿਲੀ। ਜਿਹੜੇ ਉਹਨੂੰ ਗੁਪਤ ਰੂਪ 'ਚ ਪਰਖ ਕੀਤੀ, ਉਹ ਕਹਿਣ ਲੱਗਾ ਰਾਜਾ ਹੀ ਕੀ ਦਿੱਤਾ, ਐਵੇਂ ਫੰਡਰਾਂ ਜਿਹੀਆਂ ਗਾਈਆਂ ਸਾਨੂੰ ਦੇ ਦਿੱਤੀਆਂ। ਨਹੀਂ ਤੇ ਉਹ ਸਾਰੇ ਇਸ ਤਰ੍ਹਾਂ ਨਿੰਦਿਆ, ਇਹ ਰਾਜਾ ਸੀ ਸਾਨੂੰ ਪਿੰਡ ਪੁੰਡ ਦਿੰਦਾ ਫਿਰ ਤਾਂ ਸੀ। ਫਿਰ ਉਹਨ ਪਿੰਡ ਦਾਨ ਕੀਤੇ। ਫਿਰ ਜਿਨ੍ਹਾਂ ਨੂੰ ਕੁਝ ਵੱਧ ਮਿਲ ਗਿਆ ਉਹ ਈਰਖਾ ਕਰਨ, ਲਓ ਜੀ ਉਹ ਰਾਜੇ ਤੋਂ ਜ਼ਿਆਦਾ ਲੈ ਗਿਆ, ਆਪਾਂ ਰਹਿ ਗਏ, ਖੁਸ਼ੀ ਫੇਰ ਨਾ। ਫਿਰ ਰਾਜਾ ਕਹਿੰਦਾ ਇਹਨੂੰ ਤਾਂ ਸਾਰਾ ਰਾਜ ਵੀ ਦੇ ਦਈਏ, ਇਹਨੂੰ ਖੁਸ਼ ਨਹੀਂ ਹੋਣਾ, ਕਿਉਂਕਿ ਤ੍ਰਿਸ਼ਨਾ ਦਾ ਪੇਟ ਨਹੀਂ ਨਾ ਭਰਦਾ। ਤ੍ਰਿਸ਼ਨਾ ਜਿਹੜੀ ਹੈ ਇਹ ਗਾਂਹ ਤੇ ਗਾਂਹ ਵਧੀ ਜਾਂਦੀ ਹੈ। ਉਹ ਫਿਰ ਸਾਧ ਸੰਗਤੀ ਸੰਤਾਂ ਕੋਲ ਆਇਆ, ਕਹਿੰਦੇ ਭਾਈ ਦਾਨ ਪੁੰਨ ਤਾਂ ਤੈਂ ਬਹੁਤ ਕੀਤਾ, ਦੇਖ ਲਾ ਗੁਪਤ ਬੰਦੇ ਭੇਜ ਕੇ ਕੁਝ ਗੱਲਾਂ ਸੁਣੀਆਂ, ਉਹ ਸਾਰੇ ਬਸ ਇਸ ਤਰ੍ਹਾਂ ਹੀ ਰਾਜੇ ਦੇ ਵਿਰੁੱਧ ਹੀ ਬੋਲਦੇ ਰਹੇ। ਫਿਰ ਰਾਜਾ ਪਰਾਮ ਹੋ ਗਿਆ ਵੀ ਕੋਈ ਕਰਮ ਰੋਗ ਹੀ ਹੈ। ਉਹ ਵੀ ਕੁਦਰਤੀ ਚਲੇ ਗਿਆ ਉਧਰ ਜੰਗਲ 'ਚ ਘੁੰਮਦਾ ਸੀ। ਚਲੇ ਘੁੰਮ ਘੁਮਾ ਕੇ ਆਇਆ ਤੇ ਅੱਗੇ ਉਹ ਬਾਜ਼ਾਰ ਵਿੱਚ ਕੋਈ ਗਰੀਬ ਲੜਕੀ ਜਾਂਦੀ ਸੀ ਤੇ ਉਹ ਬੱਚਾ ਬਹੁਤ ਰੋ ਰਿਹਾ ਸੀ। ਤੇ ਰਾਜੇ ਨੇ ਪੁੱਛਿਆ ਵੀ ਬੀਬਾ ਜੀ ਬੱਚਾ ਕਿਉਂ ਰੋ ਰਿਹਾ? ਉਹ ਕਹਿੰਦੀ ਮਹਾਰਾਜ ਇਹ ਗਰੀਬ ਹੈਗੀ ਆ, ਕਿਸੇ ਦੇ ਘਰ ਕੋਈ ਮਜ਼ਦੂਰੀ ਕਰਕੇ ਸਮਾਂ ਪਾਸ ਕਰਦੀ ਹਾਂ, ਪਿਤਾ ਇਹਦਾ ਮਰ ਗਿਆ ਤੇ ਉੱਥੋਂ ਅੱਜ ਆ ਮਿਲੇ ਪੈਸੇ, ਇਹ ਲੱਡੂ ਲੁੱਡੂ ਮੰਗਦਾ ਸੀ, ਉਹ ਮੈਂ ਲੈ ਕੇ ਦੋ ਲੱਡੂ ਇਹਨੂੰ ਦਿੱਤੇ ਆ, ਹੋਰ ਪੈਸਾ ਹੈ ਕੋਈ ਨਹੀਂ। ਉਹ ਜਦੋਂ ਲੱਡੂ ਦਿੱਤੇ ਤੇ ਜਾਨਵਰ ਖੋਹ ਕੇ ਲੈ ਗਿਆ, ਹੁਣ ਇਹ ਰੋਈ ਜਾਂਦਾ ਤੇ ਹੁਣ ਕੋਲ ਪੈਸਾ ਨਹੀਂ ਤੇ ਲੱਡੂ ਕਿੱਥੋਂ ਲੈ ਕੇ ਦਿਆਂ। ਰਾਜਾ ਕਹਿੰਦਾ ਇੰਨੀ ਗੱਲ ਆ। ਉਹ ਰਾਜੇ ਨੇ ਲੜਕੀ ਨੂੰ ਕੋਈ ਮਾਇਆ ਵੀ ਦਿੱਤੀ। ਉਹ ਸਾਹਮਣੇ ਹਲਵਾਈ ਦੁਕਾਨ ਸੀ, ਉਹ ਕਹਿੰਦੇ ਆ ਪਰਾਤ ਸਾਰੀ ਦੇ ਦੇ। ਉਹ ਪਰਾਤ ਚੁਕਾਤੀ।
ਅੱਛਾ, ਉਹ ਬੱਚੇ ਨੇ ਜਿਹੜੇ ਪਰਾਤ ਦੇਖੀ, ਕਿਤੇ ਦੋ ਲੱਡੂ ਮੰਗਦਾ ਸੀ, ਉਹ ਲੱਡੂ ਤਾਂ ਖਾਣੇ ਭੁੱਲ ਗਿਆ, ਖੁਸ਼ੀ ਜਿਹੀ ਨੱਚਣ ਟੱਪਣ ਲੱਗ ਪਿਆ, ਬਹੁਤ ਖੁਸ਼ ਹੋ ਗਿਆ ਕਿ ਇੰਨੇ ਲੱਡੂ ਮੈਨੂੰ ਮਿਲ ਗਏ। ਬੱਚਾ ਸੀ, ਬੱਚੇ ਦੀ ਆਤਮਾ ਸ਼ੁੱਧ ਪਵਿੱਤਰ ਹੁੰਦੀ ਹੈ, ਕਿਸੇ ਨਾਲ ਬੈਰ ਵਿਰੋਧ ਨਹੀਂ ਹੁੰਦਾ। ਫਿਰ ਆਇਆ ਘਰ ਚਲਾ ਗਿਆ, ਉਹਦੀ ਉਹ ਚਮੜੀ ਖੁਸ਼ਕ ਹੋਣ ਲੱਗ ਪਈ ਕਿ ਜਿਵੇਂ ਸੱਪ ਦੀ ਕੰਜ ਲੈਂਦੀ ਨਾ, ਉਹ ਸਾਰੀ ਲਹਿ ਗਈ ਤੇ ਸਰੀਰ ਪੂਰਾ ਤੰਦਰੁਸਤ ਹੋ ਗਿਆ। ਫਿਰ ਉਹ ਸੰਤਾਂ ਮਹਾਂਪੁਰਸ਼ਾਂ ਕੋਲ ਆਇਆ ਕਿ ਮਹਾਰਾਜ, ਮੈਂ ਤਾਂ ਅੱਜ ਕੋਈ ਪੁੰਨ ਦਾਨ ਵੀ ਨਹੀਂ ਕੀਤਾ ਤੇ ਸਰੀਰ ਮੇਰਾ ਨਿਰੋਗ ਹੋ ਗਿਆ। ਉਹ ਕਹਿੰਦੇ ਤੂੰ ਕਿਹਨੂੰ ਖੁਸ਼ ਕੀਤਾ ਹੋਊ? ਕਹਿੰਦੇ ਮਹਾਰਾਜ, ਖੁਸ਼ੀ ਵਾਲੀ ਤਾਂ ਗੱਲ ਕੋਈ ਕੀਤੀ ਨਹੀਂ, ਆ ਇੰਨੀ ਕੁ ਗੱਲ ਹੋਈ ਸੀ ਬੱਚੇ ਨੂੰ। ਕਹਿੰਦੇ ਬਸ ਫਿਰ ਉਹ ਬੱਚਾ ਖੁਸ਼ ਹੋ ਗਿਆ ਨਾ, ਉਹਦੀ ਪੂਰੀ ਖੁਸ਼ੀ ਹੋ ਗਈ। ਇਸ ਤਰ੍ਹਾਂ ਵੀ ਕਈ ਵਾਰੀ ਬੜੇ ਬੜੇ ਦਾਨ ਕਰਦੇ ਆ, ਉਹ ਜਿਹੜੇ ਲੈਣ ਵਾਲੇ ਉਹ ਤ੍ਰਿਪਤ ਨਹੀਂ ਹੁੰਦੇ, ਸਗੋਂ ਨਿੰਦਿਆ ਕਰਦੇ ਆ। ਇਸ ਕਰਕੇ ਕਹਿੰਦੇ ਆ ਵੀ ਇਹ ਜਿਹੜੀਆਂ ਨਿਧੀਆਂ ਰਿੱਧੀਆਂ, ਇਹ ਮਹਾਂਪੁਰਸ਼ਾਂ ਦੇ ਬਚਨ 'ਚ ਕੋਈ ਬਰਕਤ ਹੁੰਦੀ ਹੈ। ਉਹ ਬਚਨ ਦੇ ਮੁਤਾਬਕ ਕਰਮ ਕਰੀਏ, ਉਹਦਾ ਫਲ ਵੀ ਜ਼ਿਆਦਾ ਹੈ। ਤੇ ਆਪਣੀ ਮਰਜ਼ੀ ਨਾਲ ਜਿਹੜਾ ਕਰਦਾ, ਉਹ ਕਈ ਵਾਰੀ ਆਪਣੇ ਮਨ 'ਚ ਵੀ ਹਉਮੈ ਆ ਜਾਂਦੀ। ਜਿਹੜੇ ਲੈਣ ਵਾਲੇ ਆ ਉਹਨਾਂ ਦੇ ਅੰਦਰ ਵੀ ਭਾਵ ਕਈ ਤਰ੍ਹਾਂ ਦੇ ਬਣ ਜਾਂਦੇ। ਤੇ ਕਹਿੰਦੇ ਸਾਧ ਸੰਗ ਪਾਈਐ ਨਿਧ ਨਾਮ। ਰਹਾਉ। ਵਿਸ਼ਰਾਮ ਦੀ ਪੰਕਤੀ ਨੂੰ ਦੱਸਿਆ, ਮਹਾਤਮਾ ਦੀ ਸੰਗਤ ਕਰਕੇ ਸਾਰੀਆਂ ਰਿੱਧੀਆਂ ਸਿੱਧੀਆਂ ਨਿਧੀਆਂ ਬਰਕਤਾਂ ਨੂੰ ਪੈਦਾ ਕਰਨ ਵਾਲਾ ਪਰਮੇਸ਼ਰ ਦਾ ਜਿਹੜਾ ਨਾਮ ਹੈ, ਇਹ ਪ੍ਰਾਪਤ ਹੋ ਜਾਂਦਾ। ਉਹ ਨਾਮ ਦੀ ਬਰਕਤ ਬਹੁਤ ਵੱਡੀ ਹੈ। ਉਹ ਨਾਰਦ ਜੀ ਆ ਗਏ, ਆਏ ਜਿੱਲੇ ਤੇ ਗੋਪੀਆਂ ਕਹਿਣ ਲੱਗੀਆਂ ਵੀ ਰਿਸ਼ੀ ਜੀ, ਇਹ ਸਾਨੂੰ ਵਰ ਦਿਓ ਕਿ ਕ੍ਰਿਸ਼ਨ ਮਹਾਰਾਜ ਦੇ ਸਦਾ ਹੀ ਦਰਸ਼ਨ ਮੇਲੇ ਕਰਦੇ ਰਹੀਏ। ਤੇ ਨਾਰਦ ਕਹਿਣ ਲੱਗਾ ਵੀ ਜਿਹੜੀ ਚੀਜ਼ ਦਾਨ ਕਰੀਏ ਨਾ, ਉਹ ਮਿਲਦੀ ਹੁੰਦੀ ਹੈ, ਕਿ ਤੁਸੀਂ ਕ੍ਰਿਸ਼ਨ ਜੀ ਦਾ ਦਾਨ ਕਰ ਦਿਓ। ਉਹ ਵਿਚਾਰੀਆਂ ਉੱਧਰ ਪੈ ਗਈਆਂ ਤੇ ਹੁਣ ਉਹਨੂੰ ਤੁਲਾ ਦਾਨ ਕਹਿੰਦੇ ਆ ਵੀ ਸਮਾਨ ਤੋਲ ਕੇ ਉਹਦੇ ਬਰਾਬਰ ਦੇਣਾ। ਉਹ ਹੁਣ ਦੇਈ ਜਾਂਦੇ ਆ। ਕ੍ਰਿਸ਼ਨ ਦਾ ਪਲੜਾ ਜਿਹੜਾ ਸੀ ਉਹ ਭਾਰਾ ਸੀ ਤੇ ਉਹ ਥੱਲਿਓਂ ਉੱਪਰ ਨਹੀਂ ਸੀ ਜਾਂਦਾ। ਫੇਰ ਉਹ ਕਹਿਣ ਲੱਗ ਪਏ ਹੁਣ ਕਿਵੇਂ ਹੋਊਗਾ, ਇਹ ਤਾਂ ਹੁਣ ਕ੍ਰਿਸ਼ਨ ਨੂੰ ਹੀ ਲੈ ਜਾਣਗੇ, ਕੋਈ ਸਮਾਨ ਬਰਾਬਰ ਤੁਲਦਾ ਨਹੀਂ। ਫੇਰ ਇਸ਼ਾਰਾ ਕੀਤਾ ਤੇ ਮਹਾਰਾਜ ਨੇ ਉਹਨਾਂ ਨੂੰ ਇਸ਼ਾਰੇ ਤੋਂ ਸਮਝਾਇਆ, ਇੱਕ ਬੋਹੜ ਦੇ ਪੱਤੇ ਤੇ ਨਾ ਪਰਮਾਤਮਾ ਦਾ ਨਾਂ ਲਿਖ ਕੇ ਰੱਖ ਦਿਓ। ਇੱਕ ਪਾਸੇ ਮੈਂ ਹੋਊਂਗਾ, ਜਿੱਧਰ ਨੂੰ ਪਦਾਰਥ ਸੋਨਾ ਚਾਂਦੀ ਰੱਖਦੇ ਆ ਉਹ ਲਾ ਦਿਓ ਤੇ ਪੱਤਾ ਰੱਖ ਦਿਓ। ਜਿਹੜੇ ਪੱਤਾ ਪਰਮਾਤਮਾ ਦਾ ਨਾਂ ਲਿਖ ਕੇ ਰੱਖਿਆ, ਤੇ ਉਹ ਹਿੱਲਿਆ ਹੀ ਨਹੀਂ। ਕ੍ਰਿਸ਼ਨ ਜੀ ਵਾਲਾ ਪਲੜਾ ਉੱਤੇ ਚਲੇ ਗਿਆ। ਤੇ ਉੱਥੇ ਦੱਸਿਆ ਕਿ ਉੱਚੇ ਉੱਪਰ ਉੱਚਾ ਨੂੰ ਜਿਹੜਾ ਪਰਮੇਸ਼ਰ ਦਾ ਨਾਂ, ਉਹ ਸਮਝਾਉਣ ਵਾਸਤੇ ਮਹਾਂਪੁਰਸ਼ ਕੌਤਕ ਕਰਦੇ ਹੁੰਦੇ ਆ। ਇਹ ਵੱਡੀ ਚੀਜ਼ ਹੈ, ਇਹਦੇ ਵਿੱਚ ਰਿੱਧੀਆਂ ਸਿੱਧੀਆਂ ਨਿਧੀਆਂ ਪਦਾਰਥ ਮਿਲ ਜਾਂਦੇ। ਸਾਧ ਸੰਗ, ਹਾਂਜੀ, ਪੂਰਨ ਸਭ ਕੰਮ। ਜਦੋਂ ਮਹਾਤਮਾ ਦੀ ਸਿੱਖਿਆ ਲੈ ਕੇ ਕੋਈ ਕੰਮ ਕਰੀਏ ਨਾ, ਉਹ ਪੂਰਨ ਹੋ ਜਾਂਦਾ। ਜਦੋਂ ਬੰਦਾ ਆਪਣੀ ਚਤੁਰਾਈ ਨਾ ਕਰਦਾ, ਉਹ ਕੰਮ ਭਾਵੇਂ ਕਿੰਨਾ ਜ਼ੋਰ ਲਾਏ, ਉਹ ਸਿਰੇ ਨਹੀਂ ਚੜ੍ਹਦਾ। ਉਹਦੇ ਜਿਹੜੀ ਬਰਕਤ ਆ ਨਾ, ਉਹ ਪ੍ਰਾਪਤ ਨਹੀਂ ਹੁੰਦੀ। ਹਰ ਕੀ ਭਗਤ ਜਨਮ ਪ੍ਰਵਾਨ, ਹਰਿ ਹਰੀ ਪਰਮਾਤਮਾ ਦੀ ਭਗਤੀ ਕਰਨੇ ਨਾਲ ਪਰਮੇਸ਼ਰ ਦੀ ਦਰਗਾਹ ਵਿੱਚ ਮਨੁੱਖ ਦਾ ਜਨਮ ਪ੍ਰਵਾਨ ਹੋ ਜਾਂਦਾ। ਤੇ ਜਿਹੜੀ ਚੀਜ਼ ਪ੍ਰਵਾਨ ਹੋ ਜਾਂਦੀ ਹੈ, ਉਹਨੂੰ ਮਹਾਰਾਜ ਫਿਰ ਬਖਸ਼ਿਸ਼ ਕਰ ਦਿੰਦੇ। ਜਿਵੇਂ ਹੁਣ ਜਿਹੜਾ ਰੁਪਈਆ ਪ੍ਰਵਾਨ ਹੋਊ, ਉਹ ਖਜ਼ਾਨੇ 'ਚ ਪਊਗਾ ਨਾ, ਖੋਟਾ ਤਾਂ ਨਹੀਂ। ਕਈ ਵਾਰੀ ਨਕਲੀ ਇਹ ਬਣਾ ਵੀ ਲੈਂਦੇ ਨੋਟ, ਜਿਹੜੇ ਪਰਖ ਵਿੱਚ ਤੇ ਸੋ ਉਲਟੀ ਸਜ਼ਾ ਮਿਲਦੀ ਹੈ। ਪ੍ਰਵਾਨ ਉਹ ਹੋਏਗਾ ਜਿਹੜਾ ਸਹੀ ਹੋਊ। ਇਸ ਤਰ੍ਹਾਂ ਕਹਿੰਦੇ ਆ ਕਿ ਮਹਾਰਾਜ ਕਹਿੰਦੇ, ਜਿਹੜਾ ਗੁਰਮੁਖ ਮਹਾਂਪੁਰਸ਼ਾਂ ਦੀ ਕਸਵੱਟੀ ਤੇ ਲੱਗ ਗਿਆ, ਪ੍ਰਵਾਨ ਹੋ ਗਿਆ, ਉਹਨੂੰ ਫਿਰ ਦਰਗਾਹ 'ਚ ਵੀ ਕੋਈ ਰੋਕਦਾ ਨਹੀਂ। ਰੇਰੇ ਦਰਗਾਹ ਕਹਿ ਨੂੰ ਕੋਈ ਉਹਨੂੰ ਨਹੀਂ ਕਹਿੰਦੇ ਤੂੰ ਕਿੱਧਰ ਚੱਲਿਆ, ਉਹ ਕਹਿੰਦੇ ਆਓ ਮਹਾਰਾਜ, ਤੁਹਾਡੇ ਮੋਹਰ ਛਾਪ ਲੱਗੀ ਹੋਈ ਹੈ, ਤੁਸੀਂ ਪ੍ਰਵਾਨ ਹੋ ਗਏ। ਇਸ ਕਰਕੇ ਗੁਰੂ ਦੀ ਕਿਰਪਾ ਨਾਲ ਨਾਮ ਦਾ ਵਿਖਿਆਨ ਹੁੰਦਾ, ਤੇ ਜਿਹੜਾ ਨਾਮ ਜਪਦੇ ਆ ਉਹ ਫਿਰ ਪ੍ਰਵਾਨ ਨਹੀਂ ਹੋ ਜਾਂਦੇ। ਜਾ ਕੇ ਹਿਰਦੈ ਵਸੈ ਭਗਵਾਨ। ਕੌਣ? ਜਿਨ੍ਹਾਂ ਦੇ ਹਿਰਦੇ 'ਚ ਭਗਵਾਨ ਵਸਦੇ ਆ, ਕਿਉਂਕਿ ਜਿੱਥੇ ਉਹਦਾ ਨਾਮ ਆ ਜਾਂਦਾ ਤੇ ਨਾਮੀ ਵੀ ਆ ਜਾਂਦਾ। ਹੁਣ ਆਪਾਂ ਹੀ ਅੱਜ ਕਿਸੇ ਦਾ ਨਾਂ ਲੈ ਕੇ ਆਵਾਜ਼ ਮਾਰੀ, ਉਹ ਸਾਹਮਣੇ ਆ ਜਾਊਗਾ ਨਾ। ਜਦੋਂ ਪਰਮਾਤਮਾ ਦਾ ਨਾਂ ਹਰ ਵੇਲੇ ਲੈਂਦੇ ਹਾਂ, ਉਹ ਵੀ ਫਿਰ ਉਸ ਪ੍ਰੇਮੀ ਤੇ ਬਖਸ਼ਿਸ਼ ਕਰ ਦਿੰਦਾ। ਉਹਦੇ ਹਿਰਦੇ 'ਚ ਭਗਵਾਨ ਜਿਹੜੇ ਆ ਆਪਣਾ ਨਿਵਾਸ ਕਰ ਲੈਂਦੇ ਆ, ਕਿਉਂਕਿ ਹੁਣ ਉਹ ਬੜੇ ਪਵਿੱਤਰ ਆ ਤੇ ਸਾਡਾ ਹਿਰਦਾ ਸ਼ੁੱਧ ਹੋਊਗਾ, ਫਿਰ ਇਹ ਆ ਕੇ ਨਿਵਾਸ ਕਰਨਗੇ ਨਾ। ਤੇ ਜੇ ਹਿਰਦਾ ਮੈਲਾ ਹੋਵੇ ਇਹ ਨਹੀਂ, ਜੋ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਤਿਨ ਜਨਮ ਜੁਐ ਹਾਰਿਆ। ਇਹ ਤਿਸਨਾ ਵੱਡਾ ਰੋਗ ਲਗਾ, ਮਰਨ ਮਨੁ ਵਿਸਾਰਿਆ। ਬੇਦਾ ਮਨਾ ਉਤਮ ਸੋ ਸੁਣੇ ਨਹੀਂ, ਫਿਰ ਹੈ ਜਿਉ ਬੇਤਾਲਿਆ। ਉਹ ਭੂਤਨਿਆਂ ਵਾਂਗ ਘੁੰਮਦੇ ਆ, ਆਪਣਾ ਜੀਵਨ ਵਿਅਰਥ ਗਵਾ ਕੇ ਚਲੇ ਜਾਂਦੇ ਆ। ਤੇ ਜਿਨ੍ਹਾਂ ਨੇ ਮਨ ਨੂੰ ਵੀ ਨਿਰਮਲ ਕੀਤਾ, ਤਨ ਨੂੰ ਵੀ ਸ਼ੁੱਧ ਪਵਿੱਤਰ ਰੱਖਿਆ, ਤੇ ਉਹਨਾਂ ਦੇ ਹਿਰਦੇ 'ਚ ਭਗਵਾਨ ਆਪ ਆ ਕੇ ਨਿਵਾਸ ਕਰਦੇ ਆ। ਉਹਨਾਂ ਤੇ ਮਹਾਰਾਜ ਆਪਣੀ ਕਿਰਪਾ ਕਰ ਦਿੰਦੇ ਆ, ਬਖਸ਼ਿਸ਼ ਕਰ ਦਿੰਦੇ ਹਨ। ਸੋ ਇਹ ਉਪਦੇਸ਼ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤਾ। ਤੇ ਕਿਉਂਕਿ ਹਰ ਜਗ੍ਹਾ ਸ਼ੁੱਧ ਚੀਜ਼ ਦਾ ਹੀ ਮੁੱਲ ਪੈਂਦਾ, ਤੇ ਸ਼ੁੱਧ ਬਣਾਉਣ ਵਾਸਤੇ ਫਿਰ ਇਹ ਮਨ ਨੂੰ ਸ਼ੁੱਧ ਕਰਨਾ, ਸਰੀਰ ਨੂੰ ਇਸ਼ਨਾਨ ਪਾਣੀ ਨਾਲ, ਮਨ ਨੂੰ ਫਿਰ ਬਾਣੀ ਦੇ ਨਾਲ। ਤੇ ਜਦੋਂ ਜਿਵੇਂ ਜਿਵੇਂ ਸ਼ੁੱਧੀ ਆ ਜਾਂਦੀ ਹੈ ਤੇ ਪਰਮਾਤਮਾ ਅੰਤਰਜਾਮੀ ਆ, ਉਹ ਫਿਰ ਕੋਈ ਨਾ ਕੋਈ ਵਿਧੀ ਬਣਾ ਕੇ ਕਿਰਪਾ ਕਰੇ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।